ਸਾਹਿਬ, ਮੈਂ ਚਾਹੁੰਦਾ ਇੱਕ ਸਵਾਲ ਪੁੱਛੋ ਇਹਨਾਂ ਤੋਂ। ਜਿਵੇਂ ਅਜੇ ਮੰਗੂਪੁਰ ਜੀ ਨੇ ਦੱਸਿਆ, ਹਰ ਹਫਤੇ ਇੱਕ ਮੌਤ ਹੁੰਦੀ, ਇਹਨਾਂ ਨੇ ਅੱਜ ਤੱਕ ਕਿੰਨੇ ਕੁ ਲੋਕਾਂ ਨੂੰ ਰੈਸਕਿਊ ਕੀਤਾ ਜਾਂ ਕਿੰਨੇ ਪਸ਼ੂਆਂ ਨੂੰ ਗਊਸ਼ਾਲਾ ਛੱਡ ਕੇ ਆਏ ਆ? ਇਹਨਾਂ ਨੇ ਆਪਣੀ ਜ਼ਿੰਮੇਵਾਰੀ ਕਿੰਨੀ ਕੁ ਨਿਭਾਈ ਆ? ਇਹ ਪ੍ਰਬੰਧ ਕਰਨ 'ਚ ਫੇਲ ਕਿਉਂ ਹੋਏ ਆ ਜੀ?
सर, ऐसा है, हम है कलेक्शन ये एम्बुलेंस, मेरी सुनिए सर।
ਤਹਿਸੀਲਦਾਰ ਸਾਹਿਬ, ਜਿਹੜੀ ਦਾਰੂ ਪੀਣ ਲਈ ਰੱਖੀ ਹੋਈ ਹੈ, ਜਦੋਂ ਮਰਜ਼ੀ ਢਾਬੇ ਤੇ ਚੈੱਕ ਕਰ ਲਿਓ, ਕੋਈ ਮਰੀਜ਼ ਨਹੀਂ ਚੱਕਦੇ। ਪਰਸੋਂ
ਤੁਸੀਂ ਫੇਲ ਹੋਏ ਕਿ ਨਹੀਂ ਹੋਏ?
सर, मेरी तो सुनिए सर। सर, ना तो एम्बुलेंस का हमारे पास कॉन्ट्रैक्ट, ना हमारे पास मेंटेनेंस का।
ਫਿਰ ਆਪਣੇ ਸੀਨੀਅਰਸ ਨੂੰ ਦੱਸੋ।
सर, मैं कह रहा हूँ, हमारी कंपनी के पास ही नहीं है, वो कंपनियां ही अलग अलग हैं सर।
ਤੁਸੀਂ ਪੈਸੇ ਕਿਉਂ ਵਸੂਲਦੇ ਆ ਫਿਰ?
जीआर कंपनी के पास है और वो अलग है।
नहीं, जो भी कंपनी है उसको बुला लो। उसका कोई
वही
ਸੰਬੰਧਿਤ ਅਦਾਰੇ ਨੂੰ ਦੱਸੋ, ਤੁਸੀਂ ਫੇਲ ਹੋਏ ਹੋ।
उनको बुला लेंगे, जिनका है काम, उनको बुला लेंगे।
ਦੇਖੋ, ਆ ਤਾਂ ਤਹਿਸੀਲਦਾਰ ਸਾਹਿਬ ਜਿਹੜੀ ਆ ਬਹਿਸ ਹੈ, ਜਿੰਨੀ ਮਰਜ਼ੀ ਲੰਬੀ ਕਰ
कलेक्टिव ड्यूटी है।
नहीं सर, बिल्कुल सर।
इसको आपको निभाना ही पड़ेगा। नो एक्सक्यूज।
बिल्कुल सर।
ਠੀਕ ਹੈ ਜੀ।
ਤਹਿਸੀਲਦਾਰ ਸਾਹਿਬ, ਤੁਸੀਂ ਵਰਿਡ ਲੱਗਦੇ ਹੋ, ਤੁਸੀਂ ਡੀਸੀ ਸਾਹਿਬ ਨੂੰ ਕੀ ਜਾਣਕਾਰੀ ਦਿਓਗੇ ਜੀ?
ਡੀਸੀ ਸਾਹਿਬ ਨੂੰ ਜੋ ਮੈਂ ਲਿਖਿਆ ਗਿਆ, ਜੋ ਪ੍ਰਧਾਨ ਜੀ ਨੇ ਮੈਨੂੰ ਦੱਸਿਆ, ਮੇਨ ਤਾਂ ਹੈ ਕਿ ਪਸ਼ੂਆਂ ਨਾਲ ਹਰ ਇੱਕ ਦੀ ਜਾਨ ਜਾਂਦੀ ਹੈ, ਇਸ ਗੱਲ ਨੂੰ ਕੋਈ ਡਿਨਾਈ ਨਹੀਂ ਕਰ ਸਕਦਾ। ਅਵਾਰਾ ਪਸ਼ੂ ਨੇ, ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਗਊ ਸੈਂਸ ਵੀ ਲੱਗਦਾ ਹੈ ਔਰ ਇਹਨਾਂ ਨੂੰ ਅਸੀਂ ਗਊਸ਼ਾਲਾ ਦੇ ਵਿੱਚ ਵੀ ਡੀਸੀ ਸਾਹਿਬ ਨੂੰ ਕਹਿ ਕੇ ਕਿ ਇਹਨਾਂ ਦਾ ਕੋਈ ਪ੍ਰੋਵੀਜ਼ਨ ਬਣਾਇਆ ਜਾਵੇ।
ਤੁਸੀਂ ਵੀ ਆਹੀ ਪ੍ਰੋਟੈਸਟ ਇਸੇ ਤਰੀਕੇ, ਜਿਹੜੇ ਅਵਾਰਾ ਪਸ਼ੂ ਜਿਨ੍ਹਾਂ ਕਰਕੇ ਐਕਸੀਡੈਂਟ ਹੁੰਦੇ ਪਏ ਆ, ਇਹਨਾਂ ਨੂੰ ਉਹਨਾਂ ਦੇ ਦਫ਼ਤਰਾਂ ਦੇ ਅੰਦਰ ਛੱਡ ਕੇ ਆਓ, ਫਿਰ ਇਹਨਾਂ ਨੂੰ ਪਤਾ ਲੱਗੂਗਾ ਕਿ ਆਮ ਲੋਕਾਂ ਨੂੰ ਕਿੱਦਾਂ ਹੰਢਾਣੀ ਪੈਂਦੀ ਹੈ ਕਿ
ਜਦ ਗੋਹਾ ਸਾਫ਼ ਕਰੂਗੇ ਫਿਰ ਚੇਤਾ ਆਊਗੀ ਨਾ ਕੱਲੀ ਕੱਲੀ ਗੱਲ।
ਮੈਂ ਕਹਿੰਦਾ ਤੁਸੀਂ ਦੇਖੋ, ਆ ਗੋਹੇ ਦੀ ਆ ਜਿਹੜਾ ਪਸ਼ੂ ਵੀ ਗੰਦਾ ਹੋਇਆ, ਇਹਨੂੰ ਵੀ ਸਾਫ਼ ਕਰਾ ਕੇ ਅਸੀਂ ਵੀਡੀਓ ਬਣਾ ਲੈਣੀ ਕਿ ਕਿੱਥੇ ਛੱਡ ਕੇ ਆਂਦੇ ਆ ਔਰ ਆਪਣੀ ਜ਼ਿੰਮੇਵਾਰੀ ਨਿਭਾਈ ਤੇ ਨਹੀਂ ਨਿਭਾਈ ਹੈ।